Diabetes Foot Society of India D F S I ਨੂੰ DFSICON ਦੋ ਹਜ਼ਾਰ ਪੱਚੀ ਦਾ ਐਲਾਨ ਕਰਦਿਆਂ ਹੋਇਆ ਮਾਣ ਹੈ, ਜੋ ਕਿ ਡਾਇਬਟੀਜ਼ ਪੈਰਾਂ ਦੀ ਦੇਖਭਾਲ ਤੇ ਇੱਕ ਇਤਿਹਾਸਕ ਤਿੰਨ ਰੋਜ਼ਾ ਕਾਨਫਰੰਸ ਹੈ, ਜੋ ਇਕੱਤੀ ਅਕਤੂਬਰ ਤੋਂ ਦੋ ਨਵੰਬਰ ਦੋ ਹਜ਼ਾਰ ਪੱਚੀ ਤੱਕ ਰੈ- ਰੈਡੀਸਨ ਬਲੂ ਹੋਟਲ ਅੰਮ੍ਰਿਤਸਰ ਵਿਖੇ ਹੋਣ ਵਾਲੀ ਹੈ। ਇਸ ਸਮਾਗਮ ਦੀ ਸ਼੍ਰੀ ਗੁਰੂ ਰਾਮਦਾਸ Institute of Medical Science and Research Shri Amritsar ਅਤੇ ਅਮਨਦੀਪ ਹਸਪਤਾਲ ਦੇ ਸਹਿਯੋਗ ਨਾਲ ਉਜਾਲਾ ਸਿਗਨਸ ਨਾਲ ਸਾਂਝੇਦਾਰੀ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਮੈਂ ਡਾਕਟਰ ਵਿਕਾਸ ਕੱਕੜ, ਡਾਕਟਰ ਰਵੀ ਮਹਾਜਨ ਸਰ ਦੇ ਨਾਲ ਅੱਜ ਤੁਹਾਨੂੰ ਬਰੀਫ ਕਰ ਰਿਹਾ ਜਿਹੜੀ ਅਸੀਂ ਅੱਗੇ ਕਾਨਫਰੰਸ ਕਰ ਰਹੇ ਹਾਂ ਡਾਇਬਟਿਕ ਸੁਸਾਇਟੀ ਆਫ ਇੰਡੀਆ ਦੀ। ਇਹ ਇੱਕ ਇੰਟਰਨੈਸ਼ਨਲ ਕਾਨਫਰੰਸ ਹੈ, ਜਿਹਦੇ ਵਿੱਚ ਦੁਨੀਆ ਦੀਆਂ ਮੰਨੀਆਂ ਹੋਈਆਂ ਤਿੰਨ ਸੁਸਾਇਟੀਆਂ ਜਿਹੜੀਆਂ ਕਿ ਜਿਹੜੀਆਂ ਕਿ ਸ਼ੂਗਰ ਨਾਲ ਖਰਾਬ ਪੇਸ਼ੈਂਟਸ ਦੇ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ, ਸ਼ੂਗਰ ਨਾਲ ਖਰਾਬ ਪੈਰਾਂ ਦਾ ਇਲਾਜ ਕਰ ਰਹੀਆਂ ਨੇ, ਉਹ ਇਕੱਠੀਆਂ ਹੋ ਰਹੀਆਂ ਨੇ, ਜਿਹਦੇ ਚ ਡੀ ਫੁੱਟ ਇੰਟਰਨੈਸ਼ਨਲ, ਆਈਏਡੀਐਫਐਸ ਐਂਡ ਤੇ D F S I, ਇਹ ਤਿੰਨ ਬਾਡੀਜ਼ ਆ ਰਹੀਆਂ ਨੇ। ਅਗਲੇ ਚਾਰ ਦਿਨ ਤੀਹ, ਇਕੱਤੀ, ਇੱਕ, ਦੋ ਇਹ ਸਾਡੇ ਨਾਲ ਰਹਿਣਗੇ। ਦੁਨੀਆ ਦੇ ਹਰ ਕੋਨੇ ਤੋਂ ਡਾਕਟਰ ਇਸ ਕਾਨਫਰੰਸ ਸ਼ਰੀਕ ਹੋ ਰਹੇ ਨੇ ਅਤੇ ਉਹ ਆਪਣੀ ਐਕਸਪਰਟ ਜਿਹੜੇ ਵੀ ਨੇ, ਆਪਣੀ ਨੌਲੇਜ ਸਾਡੇ ਨਾਲ ਸ਼ੇਅਰ ਕਰਨਗੇ। ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਕਾਨਫਰੰਸ ਨਾਰਥ 'ਚ ਦਸ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਵਿੱਚ ਪੀਜੀਆਈ 'ਚ ਹੋਈ ਸੀ ਤੇ ਉਹਦੇ ਬਾਅਦ ਪਿਛਲੇ ਦਸ ਸਾਲਾਂ 'ਚ ਇਹ ਕਾਨਫਰੰਸ ਇੱਥੇ ਨਹੀਂ ਹੋਈ। ਹੁਣ ਅਸੀਂ ਚਾਹੁੰਦੇ ਸਾਂ ਵੀ ਇਹਦੇ 'ਚ ਇੰਨੀ ਇੱਕ ਐਡਵਾਂਸਿਸ ਹੋ ਗਈਆਂ ਹੈ, ਸ਼ੂਗਰ ਨਾਲ ਖਰਾਬ ਪੈਰਾਂ ਨੂੰ ਕਿਵੇਂ ਬਚਾਇਆ ਜਾ ਸਕੇ, ਤਾਂ ਕਿ ਹਰ ਇੱਕ ਡਾਕਟਰ ਜੋ ਸਾਡੇ ਇਲਾਕੇ ਦੇ ਨੇ, ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹਨਾਂ ਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ। ਕਿਉਂਕਿ ਸ਼ੂਗਰ, ਜਿਵੇਂ ਕਿ ਅੱਗੇ ਗੱਲ ਹੋਈ ਹੈ, ਸ਼ੂਗਰ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲਗਭਗ ਚਾਲੀ ਪੰਤਾਲੀ ਸਾਲ ਦੇ ਹੁੰਦੇ ਨੇ ਤੇ ਜਿਨ੍ਹਾਂ ਨੂੰ- ਜਿਹੜੇ ਮੇਨ ਬ੍ਰੈਡ ਅਰਨਰ ਹੁੰਦੇ ਆ, ਘਰ ਦੀ ਰੋਟੀ ਕਮਾਉਣ ਵਾਲਾ ਉਹੀ ਬੰਦਾ ਹੁੰਦਾ ਹੈ, ਤੇ ਜੇ ਉਹਦਾ ਹੀ ਪੈਰ ਖਰਾਬ ਹੋ ਜਾਏ ਜਾਂ ਕੱਟਣਾ ਪੈ ਜੇ ਤੇ ਉਹ ਸੁਸਾਇਟੀ ਲਈ, ਫੈਮਿਲੀ ਲਈ ਇੱਕ ਵੱਡਾ ਲਾਸ ਹੈ। ਸੋ ਇੱਕ ਇਸ ਬਾਰੇ ਬਰੀਫ ਕਰਦੇ ਹੋਏ ਮੈਂ ਤੁਹਾਨੂੰ ਦੱਸਾਂਗਾ ਵੀ ਇਸ ਕਾਨਫਰੰਸ ਵਿੱਚ ਲਗਭਗ ਦੁਨੀਆ ਦੇ ਹਰ ਕੋਨੇ ਤੋਂ ਜਿਹੜੇ ਵੀ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਨਾਲ ਸ਼ਰੀਕ ਹੋ ਰਹੇ ਨੇ, ਜਿਵੇਂ ਕਿ ਡਾਕਟਰ ਲੂਇਸ ਮਾਰਟਿਨ ਇਟਲੀ ਤੋਂ ਆ ਰਹੇ ਨੇ, ਡਾਕਟਰ ਵਿੰਡੀ ਕਾਲ ਯੂਐਸਏ ਤੋਂ ਆ ਰਹੇ ਨੇ, ਡਾਕਟਰ ਕੈਥਰੀਨ ਗੁੱਡੇ ਯੂਕੇ ਤੋਂ ਆ ਰਹੇ ਨੇ, ਡਾਕਟਰ ਵੇਨੂ, ਇਹ ਪ੍ਰੈਜ਼ੀਡੈਂਟ ਨੇ ਆਈਏਡੀਐਫਐਸ ਦੇ, ਇਹਨਾਂ ਨੂੰ ਸਪੈਸ਼ਲ ਰਿਕੁਐਸਟ। ਸਰ, ਜੋ ਅੱਜਕੱਲ ਨਵੀਂ ਸਟੱਡੀਜ਼ ਹੈ ਨਾ, ਉਹਦੇ ਤੋਂ ਇਹ ਕਹੋ ਵੀ ਹਰ ਚੌਥਾ ਪੰਜਵਾਂ ਬੰਦਾ ਡਾਇਬਟੀਜ਼ ਨਾਲ ਮਰੀਜ਼ ਹੈ ਡਾਇਬਟੀਜ਼। ਜੇ ਆਪਾਂ ਵੀ ਬੈਠੇ ਆ, ਮੈਨੂੰ ਲੱਗਦਾ ਆਪਾਂ ਚ ਹਰ ਚੌਥਾ ਬੰਦਾ ਡਾਇਬਟੀਜ਼ ਹੋਊਗਾ ਜਾਂ ਪ੍ਰੀ ਡਾਇਬਟਿਕ ਹੋਊਗਾ, ਉਹਨੂੰ ਪਤਾ ਨਹੀਂ ਪਰ ਹੋਏਗਾ। ਇੱਕ ਬੰਦਾ ਜੇ ਡਾਇਬਟੀਜ਼ ਹੋ ਜਾਂਦੀ ਆ ਤੇ ਉਹਨੂੰ ਪੰਦਰਾਂ ਤੋਂ ਵੀਹ ਪਰਸੈਂਟ ਚਾਂਸ ਹੁੰਦੇ ਵੀ ਉਹਦੀ ਲਾਈਫ 'ਚ ਉਹਨੂੰ ਡਾਇਬਟਿਕ ਫੁੱਟ ਹੋ ਸਕਦਾ ਹੈ।
ਵਧੀਆ ਗੱਲ ਇਹ ਆ ਵੀ ਜੇ ਉਹਨੂੰ ਆਪਾਂ ਅਵੇਅਰ ਕਰ ਦਿੰਦੇ ਪੈਰਾਂ ਦੀ ਸੰਭਾਲ ਬਾਰੇ, ਅੱਸੀ ਪਰਸੈਂਟ ਇਹ ਆ ਵੀ ਉਹਨੂੰ ਜਾਂ ਤਾਂ ਜ਼ਖਮ ਹੋਊਗਾ ਹੀ ਨਹੀਂ, ਤੇ ਹੋਊਗਾ ਵੀ ਤੇ ਅਰਲੀ ਹੋਊਗਾ, ਕੱਟਣ ਦੀ ਨੌਬਤ ਨਹੀਂ ਆਊ। ਸੋ ਸਾਡਾ ਜਿਹੜਾ ਇੱਥੇ ਮੇਨ ਮਕਸਦ ਇਹ ਆ ਵੀ ਅਸੀਂ ਪ੍ਰੀਵੈਂਸ਼ਨ ਤੋਂ ਸ਼ੁਰੂ ਹੋਣਾ, ਵੀ ਪੈਰਾਂ ਦੀ ਸੰਭਾਲ ਕਿਵੇਂ ਕਰਨੀ ਹੈ। ਪੈਰਾਂ ਦੀ ਸੰਭਾਲ ਕਰਾਂਗੇ, ਜ਼ਖਮ ਨਹੀਂ ਹੋਣਗੇ। ਮੰਨ ਲਓ ਫਿਰ ਵੀ ਕੋਈ ਕਾਰਨ ਹੋ ਗਿਆ, ਜ਼ਖਮ ਹੋ ਗਿਆ, ਤੇ ਉਹਨੂੰ ਠੀਕ ਕਿਵੇਂ ਕਰਨਾ, ਉਹ ਸਾਡਾ ਸੈਕੰਡ ਐਸਪੈਕਟ। ਪ੍ਰੀਵੈਂਸ਼ਨ, ਫਿਰ ਪ੍ਰੋਟੈਕਸ਼ਨ, ਜੇ ਕੋਈ ਜ਼ਖਮ ਖਰਾਬ ਹੋ ਗਿਆ, ਫਿਰ ਉਹਦੀ ਕੇਅਰ, ਤਾਂ ਕਿ ਉਹਨੂੰ ਸ਼ੂਗਰ ਕਰਕੇ ਪੈਰ, ਜਿਵੇਂ ਸਰ ਨੇ ਅੱਗੇ ਵੀ ਦੱਸਿਆ, ਸੁੰਨ ਹੋ ਜਾਂਦੀ ਹੈ, ਮਰੀਜ਼ ਨੂੰ ਦਰਦ ਨਹੀਂ ਹੁੰਦੀ, ਉਹਨੂੰ ਪਤਾ ਨਹੀਂ ਲੱਗਦਾ ਕਈ ਵਾਰ ਵੀ ਮੇਰੇ ਪੈਰ ਤੇ ਜ਼ਖਮ ਹੋਇਆ। ਉਹ ਇਗਨੋਰ ਕਰ ਦਿੰਦਾ ਵੀ ਥੋੜਾ। ਉਹ ਉਦੋਂ ਹੀ ਆਉਂਦਾ ਜਦੋਂ ਪੈਰ 'ਚ ਪੂਰੀ ਲਾਲੀ ਆ ਜਾਂਦੀ, ਪਸ ਆ ਜਾਂਦੀ, ਜਾਂ ਕੋਈ ਰਿਸ਼ਤੇਦਾਰ ਕਹਿੰਦਾ ਵੀ ਤੇਰੇ ਪੈਰ 'ਚ ਬੋ ਆ ਰਹੀ ਹੈ, ਠੀਕ ਹੈ? That is late stage.
Actually ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈ ਨਾ ਜੀ ਸ਼ੂਗਰ ਦੇ ਮਰੀਜ਼ਾਂ ਦੀ ਪੈਰਾਂ ਦੀ, ਉਹ ਸਾਰੀ ਇਸੇ ਤੋਂ ਹੀ ਪੈਦਾ ਹੁੰਦੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਹੈਗੀਆਂ ਨਾ ਪੈਰ ਦੀਆਂ, ਉਹ ਖਤਮ ਹੋ ਜਾਂਦੀਆਂ। ਜਿਹੜੀਆਂ ਨਰਵਸ ਹੈ, ਉਹ ਡੈਮੇਜ ਹੋ ਜਾਂਦੀਆਂ ਸ਼ੂਗਰ ਕਰਕੇ। ਸੋ ਉਹਨਾਂ ਦੇ ਜ਼ਖਮ ਹੋ ਵੀ ਜਾਏ, ਉਹਨਾਂ ਦੇ ਜੇ ਅ, ਮੰਨ ਲਓ ਜੁੱਤੇ ਦੇ ਵਿੱਚ ਕੋਈ ਕਿੱਲ ਵੀ ਚੁੱਭ ਰਿਹਾ ਨਾ, ਤੇ ਉਹਨੂੰ ਪਤਾ ਹੀ ਨਹੀਂ ਲੱਗਣਾ। ਸੋ ਉਹਨੂੰ ਉਦੋਂ ਪਤਾ ਲੱਗਣਾ ਹੈ ਜਦੋਂ ਕੰਮ ਬਹੁਤ ਖਰਾਬ ਹੋ ਜਾਂਦਾ ਹੈ। ਸੋ ਉਹਦਾ ਤਰੀਕਾ ਇਹ ਹੁੰਦਾ ਵੀ ਉਹਨਾਂ 'ਚ ਅਵੇਅਰਨੈਸ ਕ੍ਰੀਏਟ ਕਰੋ ਕਿ ਸ਼ੂਗਰ ਦਾ ਜਿਹੜਾ ਵੀ ਮਰੀਜ਼ ਹੈ ਨਾ, ਉਹ ਸਵੇਰੇ ਉੱਠ ਕੇ ਪਹਿਲੇ ਰੋਜ਼ ਦੇਖੇ ਆਪਣੇ ਪੈਰਾਂ ਨੂੰ ਕਿ ਮੇਰੇ ਪੈਰਾਂ ਤੇ ਕੋਈ ਜ਼ਖਮ ਤੇ ਨਹੀਂ ਹੈ। ਆਪਣਾ ਜੁੱਤਾ ਵੀ ਪਾਉਣ ਤੋਂ ਪਹਿਲੇ ਉੱਥੇ ਅੰਦਰ ਹੱਥ ਪਾ ਕੇ ਦੇਖੇ ਵੀ ਕੁਛ ਉਹਦੇ 'ਚ ਉਹ ਪ੍ਰੋਬਲਮ ਤਾਂ ਨਹੀਂ ਹੈ। ਸੋ ਇਹ ਚੀਜ਼ ਦੀ ਅਵੇਅਰਨੈਸ ਪਬਲਿਕ 'ਚ ਵੀ ਕ੍ਰੀਏਟ ਕਰਨੀ, ਉਹ ਵੀ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ। ਔਰ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਾਕਾਥੌਨ ਵੀ ਰੱਖੀ ਹੈ ਅਹ ਇਕੱਤੀ ਤਰੀਕ ਨੂੰ, ਫਰਾਈਡੇ ਨੂੰ ਮਾਰਨਿੰਗ ਦੇ ਵਿੱਚ ਇਨ ਰੋਜ਼ ਗਾਰਡਨ, ਰਣਜੀਤ ਐਵਨਿਊ ਉੱਥੇ। That is basically meant to create public awareness. So we are going to have that at six thirty uh, on that day in the morning, uh, ਜਿੱਥੇ ਅਸੀਂ ਅਹ, ਆਪਣਾ ਡਾਕਟਰ ਅਜੇ ਗੁਪਤਾ ਜਿਹੜੇ ਆਪਣੇ ਐਮਐਲਏ ਹੈ, ਉਹਨਾਂ ਨੂੰ ਵੀ ਬੁਲਾਇਆ। ਸੋ ਉੱਥੇ we are going to have that so that uh, you know we will be giving pamphlets uh, to the uh, people uh, you know ਕਿ how to take care of their feet, particularly those who are diabetics. So public awareness ਇੱਕ ਇਹਦਾ ਬੜਾ ਇੰਪੋਰਟੈਂਟ ਐਸਪੈਕਟ ਹੈ। ਤੇ ਦੂਸਰਾ ਆਫ ਕੋਰਸ, ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ, ਉਹ ਅਕੈਡਮਿਕ ਐਸਪੈਕਟ ਹੈ। ਉਹਦੇ ਚ ਵੀ ਦੇਖੋ, ਜਿਹੜਾ ਅਸੀਂ ਅਕੈਡਮਿਕਲੀ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ, ਉਹਦੇ ਚ ਵੀ ਅਸੀਂ ਸਾਰੇ ਐਕਸਪਰਟਸ ਇਨਵੋਲਵ ਕੀਤੇ ਹੈ। ਅਸੀਂ ਪੀਜੀਆਈ ਦੇ ਜਿਹੜੇ ਐਂਡੋਕ੍ਰਾਈਨੋਲੋਜੀ ਦੇ ਹੈੱਡ ਹੈ, ਡਾਕਟਰ ਆਸ਼ੂ ਰਸਤੋਗੀ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। ਪਲਾਸਟਿਕ ਸਰਜਰੀ ਦੇ ਪ੍ਰੋਫੈਸਰ ਸੁਨੀਲ ਗਾਬਾ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। Then we have involved people from Chennai also. He is uh, one of our uh, uh, co-chairman of the scientific committee. So we have made the, the best of the program. Actually, ਉਹ program ਜਦੋਂ ਅਸੀਂ ਫਾਈਨਲ ਕਰਕੇ ਸਾਰਿਆਂ ਨੂੰ ਭੇਜਿਆ ਹੈ, so we are getting very good uh, response. You know, people are very happy that uh, uh, such a program is there. And then uh, experts ਬਾਰੇ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੇ ਮੰਨ ਲਓ ਯੂ ਐਸ ਏ ਤੋਂ, ਯੂ ਕੇ ਤੋਂ, ਇਟਲੀ ਤੋਂ, ਯੂਰਪ ਤੋਂ, ਡਿਫਰੈਂਟ ਜਗ੍ਹਾ ਤੋਂ ਜਿਹੜੇ ਬੰਦੇ ਇਸੇ ਫੀਲਡ 'ਚ ਕੰਮ ਕਰ ਰਹੇ ਹੈ, and they have done lot of research also.